ਬਰਨਾਲਾ ਵਿਖੇ ਵਿਜੀਲੈਂਸ ਵੱਲੋਂ ਕੀਤੀ ਗਈ ਕਾਰਵਾਈ ਤੋਂ ਬਾਅਦ ਪੰਜਾਬ ਦੇ ਸਮੁੱਚੇ ਜਿਹੜੇ ਨੇ ਕਿ ਉਹ ਤਹਿਸੀਲਦਾਰ ਹੜਤਾਲ ਤੇ ਚਲੇ ਗਏ ਨੇ। ਇਸ ਵਕਤ ਮੈਂ ਜਲੰਧਰ ਦੀ ਤਹਿਸੀਲ ਦੇ ਵਿੱਚ ਖੜਾ ਹੋਇਆ। ਰਜਿਸਟਰ 1, ਰਜਿਸਟਰ 2 ਦਾ ਦਫ਼ਤਰ ਤੁਸੀਂ ਮੇਰੇ ਮਗਰ ਇਸ ਵਕਤ ਦੇਖ ਸਕਦੇ ਹੋ। ਦਫ਼ਤਰ ਜਿਹੜੇ ਨੇ ਕਿ ਬੰਦ ਨੇ, ਸਫਾਈਆਂ ਹੋ ਰਹੀਆਂ ਨੇ, ਪਰ ਜਿਹੜੇ ਮੁਲਾਜ਼ਮ ਨੇ ਉਹ ਇੱਥੋਂ ਗਾਇਬ ਨੇ। ਹਾਲਾਂਕਿ ਤਹਿਸੀਲਦਾਰ ਸਾਹਿਬ ਹੋਰਾਂ ਨੇ, ਜਿਹੜੀ ਉਹਨਾਂ ਦੀ ਐਸੋਸੀਏਸ਼ਨ ਹੈ, ਜ਼ਰੂਰ ਉਹਨਾਂ ਨੇ ਇਹ ਐਲਾਨ ਕੀਤਾ ਸੀਗਾ ਕਿ ਅੱਜ ਦੇ ਦਿਨ ਜਿਹੜਾ ਹੈ ਕਿ ਉਹ ਸਮੂਹਿਕ ਤੌਰ ਤੇ ਜਿਹੜਾ ਹੜਤਾਲ 'ਚ ਜਾ ਰਹੇ ਨੇ। ਕਾਰਨ ਉਹਦਾ ਇਹੀ ਹੈ ਕਿ ਜੋ ਸਾਥੀ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਵਿਜੀਲੈਂਸ ਵੱਲੋਂ, ਉਹਨੂੰ ਜਿਹੜਾ ਹੈ ਕਿ ਉਹ ਨਿਰਾਧਾਰ ਦੱਸਿਆ ਜਾ ਰਿਹਾ ਹੈ ਤੇ ਉਹਦੀ ਤੇ ਜਿਹੜੀ ਹੈ ਕਿ ਵਿਰੋਧ ਦੇ ਵਿੱਚ ਜਿਹੜਾ ਕਾਰਵਾਈ ਨੂੰ ਰੱਦ ਕਰਨ ਵਾਸਤੇ ਜਿਹੜਾ ਕਿ ਅੱਜ ਵਿਰੋਧ ਕੀਤਾ ਜਾ ਰਿਹਾ ਹੈ। ਪਰ ਇਸ ਵਕਤ ਜਲੰਧਰ ਦੀ ਜੋ ਸਥਿਤੀ ਹੈ, ਨਾ ਕੋਈ ਇੱਥੇ ਆਰਸੀ ਕਲਰਕ ਹੈ, ਇਸ ਤੋਂ ਇਲਾਵਾ ਹੋਰ ਕੋਈ ਜਿਹੜੇ ਵੀ ਮੁਲਾਜ਼ਮ ਨੇ ਸਰਕਾਰੀ ਨੇ, ਉਹ ਕੋਈ ਵੀ ਇਸ ਵਕਤ ਜਿਹੜਾ ਕਿ ਸੀਟ ਤੇ ਦਿਖਾਈ ਨਹੀਂ ਦੇ ਰਿਹਾ। ਦਫ਼ਤਰ ਇਸ ਵਕਤ ਬਿਲਕੁਲ ਸ਼ਾਂਤ ਹੈ, ਖਾਲੀ ਹੈ, ਕਿਸੇ ਵੀ ਪ੍ਰਕਾਰ ਨਾਲ ਕੋਈ ਜਿਹੜੀ ਹੈ ਕਿ ਹਲਚਲ ਨਹੀਂ ਹੈ। ਪਰ ਸਭ ਤੋਂ ਅਹਿਮ ਸਵਾਲ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਅੱਜ ਅਪਾਇੰਟਮੈਂਟ ਲਈ ਹੋਈ ਸੀ ਰਜਿਸਟਰੀ ਕਰਵਾਉਣ ਦੀ, ਉਹ ਲੋਕਾਂ ਦਾ ਜਿਹੜਾ ਹੈ ਕਿ ਕਿਸ ਤਰੀਕੇ ਦੇ ਨਾਲ ਅਗਲਾ ਸਕੇਡਿਊਲ ਬਹਿਣ ਵਾਲਾ। ਤੇ ਖਾਸ ਤੌਰ ਤੇ ਅੱਜ ਇੱਕ ਅਹਿਮ ਦਿਨ ਤਾਂ ਵੀ ਹੈ ਕਿਉਂਕਿ ਕੱਲ ਸਰਕਾਰ ਨੇ ਜਿਹੜਾ ਹੈ ਕਿ ਉਹ ਐਨਓਸੀ ਦੀ ਜਿਹੜੀ ਹੈ ਕਿ ਫੌਰੀ ਤੌਰ ਤੇ ਨੋਟੀਫਿਕੇਸ਼ਨ ਜਾਰੀ ਕੀਤੀ ਸੀ। ਹਾਲਾਂਕਿ ਐਲਾਨ ਬਹੁਤ ਪਹਿਲਾਂ ਦਾ ਹੋ ਗਿਆ ਸੀਗਾ ਕਿ ਪਰ ਉਹਨੂੰ ਲੈ ਕੇ ਜਿਹੜਾ ਕਿ ਐਲਾਨ ਤੋਂ ਬਾਅਦ ਕਿ ਬਹੁਤ ਦੇਰ ਦਿਨਾਂ ਤੱਕ ਜਿਹੜਾ ਕਿ ਰਜਿਸਟਰੀ ਕਰਵਾਉਣ ਵਾਲੇ ਲੋਕਾਂ ਦੀ ਜਿਹੜੀ ਹੈ ਕਿ ਉਹ ਤਾਦਾਦ ਘਟੀ ਹੋਈ ਸੀ। ਪਰ ਜੇ ਕੱਲ ਨੋਟੀਫਿਕੇਸ਼ਨ ਜਾਰੀ ਹੋਈ ਤੇ ਅੱਜ ਬਹੁਤ ਸਾਰੇ ਲੋਕਾਂ ਦੀ ਅਪਾਇੰਟਮੈਂਟ ਸੀ, ਪੇਪਰ ਵਰਕ ਹੋਣ ਵਾਲਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਕਿ ਅੱਜ ਰਜਿਸਟਰੀਆਂ ਹੋਣੀਆਂ ਸੀਗੀਆਂ, ਕਿਉਂਕਿ ਮੁਲਾਜ਼ਮ ਇਹੀ ਕਹਿ ਰਹੇ ਸਨ ਕਿ ਸਾਡੇ ਕੋਲ ਜਿਹੜਾ ਹੈ ਕਿ ਨੋਟੀਫਿਕੇਸ਼ਨ ਨਹੀਂ ਹੈ, ਅਸੀਂ ਕਿਸ ਆਧਾਰ ਤੇ ਤੇ ਕਿਹੜੇ ਨਿਯਮਾਂ ਦੇ ਤਹਿਤ ਜਿਹੜੀ ਹੈ ਕਿ ਐਨਓਸੀ ਤੋਂ ਬਿਨਾਂ ਜਿਹੜੀ ਹੈ ਕਿ ਰਜਿਸਟਰੀ ਕਰੀਏ। ਖੈਰ, ਕੱਲ ਨੋਟੀਫਿਕੇਸ਼ਨ ਜ਼ਰੂਰ ਜਾਰੀ ਹੋਇਆ, ਪਰ ਇਹ ਤਹਿਸੀਲਦਾਰ ਜਿਹੜੀ ਹੈ ਕਿ ਰਜਿਸਟਰਾਰ 2 ਦਾ ਕਮਰਾ ਵਾ ਜਿਹੜਾ ਇਸ ਵਕਤ ਚਕਾਚਕ ਦਿਸ ਰਿਹਾ ਵਾ। ਸਫਾਈ ਇੱਥੇ ਕੀਤੀ ਗਈ ਹੈ ਮੁਲਾਜ਼ਮਾਂ ਵੱਲੋਂ, ਪਰ ਇਸ ਵਕਤ ਨਾ ਹੀ ਇੱਥੇ ਲੋਕ ਪਹੁੰਚੇ ਹੋਏ ਨੇ ਤੇ ਦੂਜੇ ਪਾਸੇ ਹੀ ਨਾ ਹੀ ਜਿਹੜਾ ਹੈ ਕਿ ਇਸ ਵਕਤ ਜਿਹੜਾ ਹੈ ਕਿ ਦਫ਼ਤਰ ਦੇ ਅੰਦਰ ਕੋਈ ਮੁਲਾਜ਼ਮ ਹੈ। ਇਸ ਵਕਤ ਜਿਹੜੀ ਹੈ ਕਿ ਰਜਿਸਟਰਾਰ 2 ਦੇ ਜਲੰਧਰ 2 ਦਾ ਜਿਹੜਾ ਚਾਰਜ ਹੈ ਰਾਮਚੰਦਰ ਬੰਗੜ ਸਾਹਿਬ ਹੋਰਾਂ ਦੇ ਕੋਲ ਹੈ। ਇਸ ਵਕਤ ਜ਼ਰੂਰ ਉਹ ਸਟ੍ਰਾਈਕ ਤੇ ਨੇ ਆਪਣੀ ਐਸੋਸੀਏਸ਼ਨ ਦੇ ਨਾਲ, ਪਰ ਨਾਲ ਕੋਈ ਆਰਸੀ ਕਲਰਕ ਨਹੀਂ ਦਿਸ ਰਿਹਾ। ਕਮਰਾ ਬਿਲਕੁਲ ਜਿਹੜਾ ਹੈ ਕਿ ਉਹ ਖਾਲੀ ਹੈ, ਪਰ ਟਿਪ ਜਿਹੜੇ ਨੇ ਕਿ ਉਹ ਬੱਤੀਆਂ ਪੱਖੇ ਇਸ ਵਕਤ ਚੱਲਦੇ ਪਏ ਨੇ। ਇੰਤਜ਼ਾਰ ਕੀਤਾ ਜਾ ਰਿਹਾ ਹੈ ਸਰਕਾਰੀ ਮੁਲਾਜ਼ਮਾਂ ਦਾ। ਹਾਲਾਂਕਿ ਜ਼ਰੂਰ ਡਿਊਟੀ ਦਾ ਟਾਈਮ ਜਿਹੜਾ ਹੈ ਕਿ ਉਹ ਸ਼ੁਰੂ ਹੋ ਗਿਆ ਹੋਇਆ ਹੈ, ਪਰ ਜੋ ਇਸ ਵਕਤ ਦੇ ਹਾਲਾਤ ਨੇ, ਹੁਣ ਵੇਖਣਾ ਹੋਏਗਾ ਕਿ ਆਉਣ ਵਾਲੇ ਇਸ ਪੂਰੇ ਦਿਨ ਦੇ ਵਿੱਚ ਇਹ ਹੜਤਾਲ ਅੱਜ ਖਤਮ ਹੁੰਦੀ ਹੈ, ਜੋ ਟਸਲ ਇੱਕ ਵਿਜੀਲੈਂਸ ਡਿਪਾਰਟਮੈਂਟ ਦੇ ਵਿੱਚ ਤੇ ਤਹਿਸੀਲਦਾਰਾਂ ਦੇ ਵਿੱਚ ਜਿਹੜੀ ਸ਼ੁਰੂ ਹੋਈ ਹੈ, ਇਹ ਕਦੋਂ ਖਤਮ ਹੁੰਦੀ ਹੈ ਤੇ ਖਾਸ ਤੌਰ ਤੇ ਅੱਜ ਤੋਂ ਆਮ ਲੋਕਾਂ ਦੀ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ ਜਾਂ ਸਿਰਫ ਜਿਹੜੀ ਹੜਤਾਲ ਅੱਜ ਹੀ ਖਤਮ ਹੋ ਜਾਏਗੀ, ਹੁਣ ਇਹ ਬਹੁਤ ਅਹਿਮ ਹੋਏਗਾ ਵੇਖਣਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC news, Jalandhar.